ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਵਾਸ ਟੀਵੀ ਨੂੰ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਬਠਿੰਡਾ ਦੇ ਇੱਕ ਕਸਬਾ ਭਗਤਾ ਭਾਈਕਾ ਦੇ ਵਿੱਚ ਦਾਣਾ ਮੰਡੀ ਚ ਸੈਰ ਕਰ ਰਹੇ ਪਤੀ ਪਤਨੀ ਦੇ ਉੱਪਰ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਪਤਨੀ ਹੋਈ ਜ਼ਖਮੀ ਇਲਾਜ ਦੇ ਲਈ ਲਿਆਂਦਾ ਗਿਆ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਸਰਕਾਰੀ ਹਸਪਤਾਲ ਦੀਆਂ ਜਿੱਥੇ ਕੀ ਅਕਤੂਗਲੀ ਕਾਂਡ ਤੋਂ ਬਾਅਦ ਜ਼ਖਮੀ ਲੜਕੀ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਜੋੜੇ ਦੇ ਵੱਲੋਂ 1 ਮਹੀਨੇ ਪਹਿਲਾਂ ਹੀ ਲਵ ਮੈਰਿਜ ਕਰਾਈ ਗਈ ਸੀ ਪਰ ਜਦੋਂ ਲੜਕੀ ਦੇ ਪਤੀ ਤੋਂ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਸ ਦੇ ਵੱਲੋਂ ਇਸ ਤਰ੍ਹਾਂ ਦੀ ਰੰਜਿਸ਼ਬਾਜ਼ੀ ਤੋਂ ਸਾਫ਼ ਇਨਕਾਰ ਕੀਤਾ ਗਿਆ ਹੈ ਫਿਲਹਾਲ ਪੁਲਿਸ ਦੇ ਵੱਲੋਂ ਹਰ ਐਂਗਲ ਤੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਦੋਸ਼ੀਆਂ ਨੂੰ ਟ੍ਰੇਸ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ ਅਸਿਰ ਸਿੰਘ ਕੀ ਹੋਇਆ ਕੀ ਸੀ ਕਿਾ ਕਿਵੇਂ ਵਾਰਦਾਤ ਹੋਈ ਹੈ ਕੌਣ ਕੌਣ ਸੀਗੇ ਔਰ ਕਹਾਣੀ ਕੀ ਇਸਰ ਅਸੀਂ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ ਉੱਥੇ ਸਾਡੇ ਦਾਣਾ ਮੰਡੀ ਆ ਉੱਥੇ ਹੀ ਸ਼ਹਿਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਾਈ ਉਹਦੇ ਵਿੱਚ ਇੱਕ ਨਾ ਦੋ ਮੁੰਡੇ ਸੀਗੇ ਬੈਠੇ ਉਹਦਾ ਆਪਾਂ ਨੂੰ ਕੋਈ ਇਜੈਕਟ ਨਹੀਂ ਪਤਾ ਵੀ ਕੌਣ ਸੀ ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਦੋਕਲ ਜਾਂਦਾ ਬੰਦਾ ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ ਉਹ ਇਹਦੇ ਗੋਲੀ ਮਾਰਿਆ ਉਹ ਬੰਨੇ ਸੀ ਕਿਵੇਂ ਸੀ ਜਿਹੜਾ ਜੀ ਮਗਰ ਬੈਠਾ ਸੀ ਉਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ ਮੈਨਾਂ ਕਦਾ ਧਿਆਨ ਦਿੱਤਾ ਹੀ ਨੰਬਰ 플레이ਟ ਹੈ ਨਹੀਂ ਸੀ ਮੋਟਰਸਾਈਕਲ ਸੜੀਂ ਡੇਡ ਮਿੰਨੀ ਲੰਮਾ ਜੀ ਲੰਮਾ ਜੀ ਕੀ ਕਾਰਨ ਕੀ ਹੈ ਕਿ ਤੇ ਲੰਮਾ ਮਰਦਾ ਲਾਈਨ ਦਾ ਕੋਈ ਲੰਮਾ ਨਹੀਂ ਨਹੀਂ ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੀ ਜੀ ਉਹ ਮੈਨੂੰ ਅੱਜ ਹੀ ਕਾਲ ਹੋ ਕੇ ਹਟਿਆ ਉਹ ਕਹਿੰਦੇ ਸੀ ਆਵਾਂਗੇ ਵੀ ਇਹਦਾ ਪਤਾ ਲਾ ਲੈਣਾ ਉਹ ਆਉਂਦੇ ਇੱਥੇ ਆਉਣਗੇ ਕਾਰਨ ਕੀ ਲੱਗਦਾ ਹੈ ਕੋਈ ਲੋਕ ਹੋ ਸਕਦੇ ਨੇ ਸ਼ੱਕ ਹੀ ਮੰਦਰ ਵਿੱਚ ਨਹੀਂ ਸਕ ਕੋਣ ਕਿਸੇ ਤੇ ਨਹੀਂ ਕਰ ਸਕਦੇ ਜੀ ਆਏ ਆਪਣੀ ਕਿਸ ਨਾ ਹੈ ਨਹੀਂ ਸੀ ਲਾਗ ਡਾਟ ਜਾਂ ਆਪਾਂ ਜੇ ਕਿਸੇ ਨਾ ਲਾਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ ਉਹ ਜੇ ਬੰਦੇ ਹੈ ਨਹੀਂ ਸੀ ਉਹ ਸਰੀਰ ਪੱਖੋਂ ਹੀ ਜਾਣਦੇ ਆਂ ਜੀ ਆਪਾਂ ਬੰਦੇ ਨੂੰ ਉਹ ਹੈ ਨਹੀਂ ਸੀ ਮੈਰਿਜ ਰਜਾਵਤੀ ਨਾਲ ਨਹੀਂ ਅੱਜ ਫੋਨ ਲਾਇਆ ਸੀ ਬੋਲੋ ਡਾਊਟ ਨਹੀਂ ਅੱਜ ਫੋਨ ਲਾਇਆ ਉਹਨਾਂ ਤੇ ਵੀ ਡਾਊਟ ਉਹਨਾਂ ਤੇ ਕੋਈ ਡਾਊਟ ਨਹੀਂ ਜੀ ਕਰੋ ਆਉਂਦੇ ਨੇ ਤੇ ਅੱਛਾ ਸਟ ਕਿੰਨੀ ਕਾ ਤੁਹਾਡੇ ਵਾਇਸ ਤੇ ਕਿੱਥੇ ਰੋਹ ਉਹ ਚਲੀ ਜਾਂਦਾ ਜੀ ਹਲੇ ਕੰਮ ਹਸਪੀਟਲ ਗੋਲੀ ਤੇ ਪੱਟਦੇ ਨੇ ਇੱਜ ਸਵੇਰੇ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ ਇਹ ਥਾਣਾ ਦਿਆਲਪੁਰਾ ਦਾ ਏਰੀਆ ਪੈਂਦਾ ਜਿਹਦੇ ਵਿੱਚ ਭਕਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ ਇਹ ਆਪਣੇ ਘਰ ਵਾਲੇ ਦੇ ਨਾਲ ਅਰਸ਼ਵੀ ਸਿੰਘ ਉਹਦਾ ਘਰ ਵਾਲੇ ਦਾ ਨਾਮ ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ ਤਾਂ ਜਦੋਂ ਉਹ ਸੈਰ ਕਰ ਰਹੀ ਸੀਗੀ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਉਂਦੇ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ ਜੋ ਲੜਕੀ ਦੇ ਪੱਟੇ ਦੇ ਵਿੱਚ ਲੱਗਿਆ ਗੋਲੀ ਲੱਗੀ ਹੈ ਤੇ ਪੱਟੇ ਦੇ ਵਿੱਚ ਚਾਰ-ਪਾਰ ਹੋ ਗਈ ਸੀਗੀ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸ ਐਚਓ ਨਾਲ ਸੀਆਈ ਨਾਲ ਡੀਐਸਪੀ ਡੀ ਸਾਹਿਬ ਮੌਕੇ ਤੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ ਜਿਹੜੇ ਦੋ ਮੋਰਸਲ ਵਿਅਕਤੀ ਸਵਾਰ ਵਿਅਕਤੀ ਇਹਨਾਂ ਉਹਨਾਂ ਦੀ ਪਛਾਣ ਵਾਸਤੇ ਡੈਟੀਫਿਕੇਸ਼ਨ ਵਾਸਤੇ ਕਿ ਇਹ ਵਜਨ ਰੰਜਿਸ਼ ਕਿਸੇ ਕੋਣ ਬੰਦੇ ਸੀਗੇ ਕਿਸ ਪਰਪਸ ਲਈ ਆਏ ਸੀਗੇ ਉਸ ਸਾਰਾ ਜਿਹੜਾ ਹੈਗਾ ਉਸ ਦੀ ਤਫतीश ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਹ ਸਵਾਰਦਾ ਤੇ ਪਿੱਛੇ ਦਾ ਕਾਰਨ ਕੀ ਸੀਗਾ ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ ਲੜਕੀ ਦੀ ਉਮਰ ਕਿੰਨੀ ਹੈ ਹਾਲਾਤ ਕਿਹੋ ਜਿਹੇ ਇਹ ਲੜਕੀ ਜਿਹੜੀ ਹੈਗੀ ਹਰਪ੍ਰੀਤ ਕੌਰ ਇਹਦਾ ਵੀ तकरीबन 20 ਸਾਲ ਤਕਰੀਬ ਉਮਰ ਹੈਗੀ ਹੈ ਤੇ ਲਗਭਗ 1.5 ਮਹੀਨੇ ਤੋਂ ਜਿਹੜਾ ਹੈਗਾ ਭੱਜਾ ਭਾਈ ਕਜੇ ਦੇ ਲੜਕਾ ਅਰਸ਼ਪ੍ਰੀਤ ਜਿਹੜਾ ਹੈਗਾ ਇਹਦੇ ਨਾਲ ਲੰਮਰ ਜੁਈਏ ਜੀ ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜੀਰਕੌਰ ਦੀ ਜਨੇ ਕੋ ਪ੍ਰਾਪੂ ਵੀ ਹੈਗੇ ਕੋਈ ਲਵ ਮੈਰਿਜ ਲੈ ਕੇ ਨਹੀਂ ਐਦਾਂ ਦੀ ਕੋਈ ਅਜੇ ਫਿਲਹਾਲ ਕੋਈ ਗੱਲ ਨਹੀਂ ਹੈਗੀ ਲਵ ਮੈਰਿਜ ਪਹਿਲਾਂ 1 ਮਹੀਨਾ ਪਹਿਲਾਂ ਹੋਈ ਸੀ ਕਿਸ ਨੇ ਕੀਤਾ ਕਿਉਂ ਕੀਤਾ ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ ਉਹਦੇ ਹੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ ਉਹ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਰਕ ਕਿਤੇ ਸਿਰਫ ਮੈਰਿਜ ਤੋਂ ਬਾਅਦ ਨਹੀਂ ਇਹਦੇ ਬਾਰੇ ਜਿਹੜਾ ਹੈਗਾ ਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ ਕਿਉਂਕਿ ਜਸਟ ਅਜੇ ਲੜਕੀ ਐਡਜਟ ਹੋਈ ਹੈ ਤੇ ਅਸੀਂ ਇਹਨਾਂ ਦੇ ਬਿਆਨ ਕਲਮ ਬੰਦ ਕਰਕੇ ਮੁਕਦਮਾ ਦਰਜ ਕਰਕੇ ਫਰਦਰ ਜਿਹੜੀ ਕਨਵੈਸਟੀਗੇਸ਼ਨ ਜਿਹੜੀ ਕਰਾਂਗੇ ਤਾਂ ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ ਮਨ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ ਉਹਨਾਂ ਵੱਲੋਂ ਇਹਦੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜਿਹਾ ਜ਼ਾਹਰ ਨਹੀਂ ਕੀਤਾ ਗਿਆ ਸਰ ਬੋਲਚਾਲ ਸੀਗੀ ਆਪਣੇ ਮਾਪਿਆਂ ਨਾਲ ਲੜਕੀ ਦੀ ਜਾਂ ਸੋਹਣੇ ਨਹੀਂ ਇਹਨਾਂ ਵੱਲੋਂ ਜਿਹੜੀ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਕਿਉਂਕਿ ਜਿਹੜੇ ਦੋ ਮੁੱਢਸਾ ਮਾਪਿਆਂ ਨਾਲ ਬੋਲਚਾਲ ਸੀਗੀ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ ਉਹਦੇ ਬਾਰੇ ਵੀ ਇੱਕ ਨਾਮ ਵੀ ਡਾਕਟਰ ਹਰਸ਼ਿਤ ਗੋਹਿਲ ਹੈ ਮੈਡੀਕਲ ਆਫੀਸ ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ ਵਾਈਫ ਆਫ ਅਰਸ਼ਦੀਪ ਸਿੰਘ ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ ਅਸੀਂ ਉਹਨਾਂ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਗੁਰ ਉਹਨਾਂ ਦੀ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ ਇਹ ਕੀ ਨਿਸ਼ਾਨੋ ਕਿਸ ਚੀਜ਼ ਦੇ ਹੈ ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ ਫਲਾਈ ਇਨ ਜ਼ ਰਿਕਾ ਜਖਮੀ ਕਾ ਜਬ ਨਹੀਂ ਜਖਮੀ ਕੋਈ ਕੋਈ ਪੇਸ਼ੈਂਟ ਆਇਆ ਸੀ ਸਾਡੇ ਕੋਲੇ ਹਰਪ੍ਰੀਤ ਕਾ